ਡੈਡੀ ਕੋਲੋਂ ਗੁੱਡ ਨਿਊਜ਼ ਤੇ ਲੈ ਲਓ। ਹੁਣ ਇਹ ਸੂਟ ਮੰਗਦੀ ਪਈ ਹੈ ਸਾਡੇ ਤੋਂ।
ਆ ਰੋਟੀਆਂ ਕਿਹਦੀਆਂ? ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਵੇਰ ਦਾ ਟਾਈਮ ਹੈਗਾ ਹੈ ਜੀ 8:45 ਵਜੇ ਦਾ ਤੇ ਬੱਚੇ ਚੱਲੇ ਨੇ ਸਕੂਲ, ਉਹਨਾਂ ਦਾ ਟਿਫਿਨ ਪੈਕ ਹੋ ਰਿਹਾ। ਵੀਰੂ, ਛੇਤੀ ਪੀ ਯਾਰ, ਕੀ ਕਰਦਾ ਹੈ?
ਆ ਤੇਰੇ ਦੋ ਨੇ
ਏਕਮ, ਤੂੰ ਦੋ ਪਰਾਂਠੇ ਕਿ ਤਿੰਨ?
ਦੋ।
ਤਿੰਨ ਨਹੀਂ ਲਿਆ ਸਕਦਾ।
ਨਹੀਂ, ਦੋ।
Little toys multi multiply.
ਘਿਓ ਤੇ ਲਾਓ ਚ।
ਲਾਤਾ ਹੈ।
ਮੰਮੀ, ਮੇਰੇ ਵਾਲ ਸੈੱਟ ਕਰਿਓ ਬਾਚੋ।
ਹੁਣੇ ਰੁਕ ਜਾ, ਮੈਂ ਰੋਟੀ ਬਣਾ ਲਾਂ ਪੁੱਤ, ਤੁਹਾਡਾ ਲੰਚ।
ਮੈਂ ਕਿਹਾ ਗਾਂ ਆ ਗਈ ਕਿਤੇ।
ਕੀ ਸੀ?
ਮੋਟਰਸਾਈਕਲ ਵੇਖ ਕੇ।
ਬੰਨ ਕੇ ਖੜੀ ਹੈ, ਕੋਈ ਹਾਲ ਨਹੀਂ। ਵੀਰ, ਖੜਾ ਹੋ ਕੇ ਤਰੀਕੇ ਨਾਲ ਫਿਨਿਸ਼ ਕਰ। ਸਲੋ, ਇੰਨੀ ਜਲਦਬਾਜ਼ੀ ਨਾ ਕਰ, ਯੂਨੀਫਾਰਮ ਗੰਦੀ ਹੋ ਜਾਏਗੀ।
ਆ ਫੜ ਇੱਕ ਡੱਬਾ ਪਾ ਦੇ ਰੋਟੀ ਦਾ।
ਹਾਂ, ਦੋ ਤਿੰਨਾਂ ਦੇ ਤਿਆਰ ਕਰ ਲੈਣ ਦੋ ਨਾ। ਹੁਣ ਇਧਰ ਰਹਿਮ ਨੂੰ ਵੀ ਤਿਆਰ ਕਰਨਾ। ਵਿਖਾਈ ਮੈਡਮ ਜੀ ਕਿਵੇਂ ਬੈਠੇ ਨੇ ਅੰਦਰ।
ਰੈਮੂ, ਹੈਲੋ ਕਰੋ, ਹੈਲੋ ਕਰ, ਹੈਲੋ ਕਰ, ਹੈਲੋ ਕਰ। ਮੰਮਾ।
ਚੰਗਾ, ਤੂੰ ਵੀ ਨਾਲ ਲੈ ਚੱਲ ਬਸ। ਚੱਲ ਠੀਕ, ਛੱਡ ਹਾਂ, ਬਸ।
ਐਵੇਂ ਐਵੇਂ ਵੇਖੋ, ਇੱਧਰ ਵੇਖੋ। ਐਵੇਂ ਐਵੇਂ ਕੰਨ ਖਿੱਚਣ ਵਾਲੇ, ਐਵੇਂ ਵਾਲੇ।
ਛੇਤੀ ਕਰੋ ਯਾਰ, 8:45 ਹੋ ਗਏ।
ਹੈਪੀ ਹੋ ਹੈਪੀ।
ਮੈਂ ਨਹੀਂ ਬੋਲੂੰਗੀ।
ਛੇਤੀ ਕਰ ਯਾਰ, ਛੇਤੀ ਕਰ।
ਬਸ ਬਸ, 2 ਮਿੰਟ ਨਹੀਂ ਲੱਗਣੇ। ਹਾਏ ਵੇ, 9:15 ਵਜੇ ਵੈਨ ਆ ਜਾਣੀ ਹੈ ਤੇ ਮੇਰੀ ਮੈਡਮ ਜੀ ਬੈਠੀ ਫੋਨ ਲੈ ਕੇ, ਨਾਲ ਲੋਲੀਪੌਪ ਖਾਈ ਜਾਂਦੀ ਹੈ। ਇਹਨੂੰ ਪਤਾ।
ਅੰਮਾ, ਸਿੰਪਲ ਪੋਨੀ ਕਰ ਦੋ।
ਨਹੀਂ, ਮਿੰਟ ਲੱਗਣਾ ਹੈ, ਇਹ 'ਚ ਕਿਹੜਾ ਟਾਈਮ ਲੱਗਣਾ? ਸੋਹਣਾ ਜਿਹਾ ਬਣਾ ਕੇ ਸਕੂਲੇ ਭੇਜਣਾ ਕਿ ਨਿੱਕੀ ਜਿਹੀ ਧੀ ਨੂੰ।
ਬਸ 2 ਦਿਨ ਜਾਣਾ ਆਪਾਂ, ਫਿਰ ਛੁੱਟੀਆਂ।
ਮੈਡਮ ਕਹੂਗੀ ਮਸਾਂ ਹੀ ਆਈ ਹੈ, ਹੈ ਨਾ ਸੋਨੀ ਜੀ? ਮੈਡਮ ਨੂੰ ਕਹੀ, ਮੈਡਮ ਜੀ, ਮੈਨੂੰ ਖਾਂਸੀ ਹੋ ਗਈ ਸੀ, ਮੈਨੂੰ ਨਾ ਨੋਜੀ ਆਂਦੀ ਸੀ, ਇਸ ਕਰਕੇ ਮੈਂ ਨਹੀਂ ਆਈ। ਫਿਰ ਮੈਡਮ ਪਾਲ ਕਰੂਗੀ ਤੁਹਾਨੂੰ, ਨਾਲੇ ਮੈਡਮ ਕਹੂਗੀ ਕੁਕਰੀ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਮੱਸਿਆ ਦਾ ਦਿਨ ਹੈ ਤੇ ਵਾਹਿਗੁਰੂ ਜੀ ਨੇ ਸਾਨੂੰ ਭਰਪੂਰ ਖੁਸ਼ੀ ਦਿੱਤੀ ਹੈ ਤੇ ਵਾਹਿਗੁਰੂ ਜੀ ਘਰੇ ਸ਼ੁਕਰਾਨਾ ਅਸੀਂ ਕਰਨ ਆਏ ਹਾਂ, ਮੱਥਾ ਟੇਕਣ ਆਏ ਹਾਂ। ਮੱਸਿਆ ਦਾ ਦਿਨ ਹੈ। ਮੱਸਿਆ ਵਾਲੇ ਦਿਨ ਗੁਰਦੁਆਰੇ ਦੀ ਸੰਗਤ। ਜੋ ਖੁਸ਼ੀ ਰੱਬ ਨੇ ਸਾਨੂੰ ਦਿੱਤੀ ਹੈ, ਪੂਰੇ 3 ਸਾਲ ਬਾਅਦ ਦਿੱਤੀ ਹੈ ਤੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ ਅਸੀਂ।
ਸਮਰਪਿਤ ਕਰ ਦਿੱਤਾ। ਇਹਨਾਂ ਨੇ ਆਪਣੇ ਸਿਪਾਹੀਆਂ ਨੂੰ ਲਿਆ ਨਾਲ ਔਰ 7 ਤੇ 9 ਸਾਲ ਦੀ ਉਮਰ ਕਿੰਨੀ ਹੁੰਦੀ ਹੈ, ਦੋਹਾਂ ਸਾਹਿਬਜ਼ਾਦਿਆਂ ਨੂੰ
ਬਈ ਅਸੀਂ ਆ ਗਏ ਹਾਂ ਘਰੇ ਬਾਬਾ ਜੀ ਦੇ ਮੱਥਾ ਟੇਕ ਕੇ, ਤੇ ਸਾਡੇ ਆਂਦੇ ਆ ਭੈਣ ਬੈਠੀ ਹੈ ਸਾਡੀ, ਫਰਿੱਜ ਚੋਂ ਸਬਜ਼ੀਆਂ ਸੁਬਜ਼ੀਆਂ ਕੱਢ ਕੇ ਛਿੱਲੀ ਜਾਂਦੀ ਹੈ ਕਿ ਅੱਜ ਬਣਾਵਾਂਗੇ ਇਸੇ ਖੁਸ਼ੀ ਚ ਆਪਾਂ ਮਟਰ ਪਨੀਰ।
ਹਾਂ, ਮਟਰ ਪਨੀਰ।
ਮਟਰ ਪਨੀਰ ਵੀ ਕੋਈ ਖਾਣ ਵਾਲੀ ਚੀਜ਼ ਹੈਗੀ ਹੈ? ਕੁਛ ਹੋਰ ਬਣਾ।
ਹੋਰ ਕੀ ਬਣਾ?
ਇਹ ਸਾਡੀ ਹਲਵਾਈ ਹੈ। ਚਾਅ ਚੜਿਆ ਹੋਇਆ ਇਹਨੂੰ ਵੀ। ਹੁਣ ਇਹ ਸੂਟ ਮੰਗਦੀ ਪਈ ਹੈ ਸਾਡੇ ਤੋਂ ਕਿ ਮੈਨੂੰ ਇੱਕ ਸੋਹਣਾ ਜਿਹਾ ਸੂਟ ਲੈ ਕੇ ਦਿਓ।
ਨੱਚਣ ਲੱਗ
ਕਿੰਨੇ ਵਾਲਾ? ਕਿੰਨੇ ਵਾਲਾ ਚਾਹੀਦਾ? 250 ਵਾਲਾ ਸੂਟ ਚਾਹੀਦਾ ਇਹਨੂੰ ਸਾਡੇ ਕੋਲ। ਤੇ ਪਨੀਰ ਤੇ ਲੈ ਕੇ, ਇਕੱਲੇ ਮਟਰ ਹੀ ਖਵਾਣੇ ਸਾਨੂੰ।
ਬਰਤਨ ਵੀ ਆਪਾਂ ਦੋ ਦੋ ਰੱਖੇ ਨੇ।
ਹੈ ਕਿੱਥੋਂ? ਇੱਥੋਂ ਦੁਕਾਨ ਤੋਂ ਲੈਤੇ ਆ?
ਤੇ ਹੋਰ।
ਖਾਲੀ ਪਏ ਅੱਧੇ ਤੇ ਗੰਦੇ ਗੰਦੇ ਜਿਹੇ ਮਟਰ।
ਕੁਛ ਹੋਣਿਆ ਨਿਕਲੇ ਨੀ, ਭੋਰਾ ਕੁ ਨਿਕਲੇ ਈ।
ਤੇ ਆ ਇਹ ਹੁਣੇ ਹੀ ਕਰ ਲੈਣਾ ਸਾਰਾ ਕੰਮ।
ਬਸ ਹੁਣ ਇਸ ਫ੍ਰੀ।
ਦੀਦੀ, ਉਹ ਕਿੰਨੇ ਦੇ ਮਿਲੇ? ਹਾਏ, ਮੈਂ ਕਿਤੇ ਦਸਾਂ ਦਾ ਤਾਂ ਨਹੀਂ ਇੰਨਾ ਕੁ ਧਨੀਆ ਲਏ।
ਨਹੀਂ, ਫ੍ਰੀ ਫ੍ਰੀ। ਉਹਦੀ ਜਾਨ ਨਿਕਲਦੀ ਸੀ ਮੈਂ ਕਿਹਾ।
ਵੀ ਜਵਾਕ ਨਹੀਂ ਆਏ, ਅਸੀਂ ਆ ਗਏ ਆ ਯਾਰ। ਅੱਜ ਮੱਸਿਆ ਸੀ, ਸਾਨੂੰ ਵੀ ਨਹੀਂ ਪਤਾ ਸੀ।
ਕਿਉਂ?
ਸਾਨੂੰ ਤਾਂ ਗੁਰਦੁਆਰੇ ਮੱਥਾ ਟੇਕਣ ਲੱਗੇ ਪਤਾ ਲੱਗੇ, ਜਦੋਂ ਅਸੀਂ ਅੰਦਰ ਐਂਟਰ ਹੀ ਕਰਨ ਲੱਗੇ ਨਾ, ਫਿਰ ਅਸੀਂ ਕਹੀਏ ਅੱਜ ਮੱਸਿਆ ਹੈ।
ਤੇ ਬਾਪੇ ਨੇ ਆਵਾਜ਼ ਤਾਂ
ਵੇਖ ਲਓ, ਬਾਬੇ ਨੇ ਸਾਡੇ ਤੇ ਕਿਰਪਾ ਵੀ ਐਵੇਂ ਕੀਤੀ ਕਿ ਅੱਜ ਮੱਸਿਆ ਸੀਗੀ ਤੇ ਸਾਨੂੰ ਵੀ ਨਹੀਂ ਪਤਾ, ਬਾਬੇ ਨੇ ਘਰੇ ਲੈ ਗਿਆ ਮੱਥਾ ਟਿਕਾਣ। ਠੀਕ ਹੈ, ਬਾਬਾ ਜੀ ਨੂੰ ਮੱਥਾ ਟੇਕ ਆਏ ਆ, ਸ਼ੁਕਰਾਨਾ ਕਰ ਆਏ ਆ। ਤੇ ਹੁਣ ਬਾਬਾ ਜੀ,
ਅਸੀਂ ਤਾਂ ਕਰਕੇ ਗਏ ਉਵੇਂ ਮੱਥਾ ਟੇਕਣ ਵੀ ਅੱਜ ਗੁਰੂ ਮੱਥਾ ਟੇਕ ਆਏ ਅਗਲੇ।
ਤੁਹਾਨੂੰ ਪਤਾ ਨਹੀਂ ਸੀ?
ਹਾਂ, ਕਿ ਬਾਬਾ ਜੀ ਨੂੰ ਸ਼ੁਕਰਾਨਾ ਕਰ ਆਈਏ, ਅਸੀਂ ਤਾਂ ਉਸ ਹਿਸਾਬ ਨਾਲ ਗਏ ਸੀ।
ਉਹਦਾ ਉਹ ਨਾ ਕੋਈ ਗੱਲ ਕਰੀ।
ਤੇ ਬਈ ਸਰਦਾਰ ਜੀ ਅੱਜ ਬਣਾ ਰਹੇ ਨੇ ਚਾਹ ਤੇ ਕੱਲ ਤੋਂ ਮੇਰੀ ਜ਼ਿੰਮੇਵਾਰੀ ਆ, ਠੀਕ ਹੈ। ਅੱਜ ਸਰਦਾਰ ਜੀ ਕਹਿੰਦੇ ਮੈਨੂੰ ਚਾਹ ਬਣਾ ਲੈਣ ਦੇ ਆਪਦੇ ਤਰੀਕੇ ਨਾਲ, ਤੇ ਕੱਲ ਤੋਂ ਮੇਰੇ ਸਰਦਾਰ ਜੀ ਨੇ ਆਪਦੀ, ਸੱਚ ਤੁਹਾਨੂੰ ਖੁਸ਼ਖਬਰੀ ਤੇ ਮੈਂ ਦੱਸੀ ਨਹੀਂ ਵੀ ਮੇਰੇ ਸਰਦਾਰ ਜੀ ਨੂੰ ਨਾ ਜੌਬ ਮਿਲ ਗਈ ਹੈ, ਠੀਕ ਹੈ। ਤੇ ਨੌਕਰੀ ਕੀ ਮਿਲੀ ਹੈ? ਜਿਹੜੀ ਨੌਕਰੀ ਤੋਂ ਕਈਆਂ ਨੇ 3 ਸਾਲ ਪਹਿਲਾਂ ਕਢਵਾਤਾ ਸੀ ਨਾ, ਉਹੀ ਨੌਕਰੀ ਰੱਬ ਨੇ 3 ਸਾਲ ਬਾਅਦ ਸਾਨੂੰ ਅੱਜ ਮੱਸਿਆ ਵਾਲੇ ਦਿਨ ਦੇ ਦਿੱਤੀ। ਇਹ ਵਾਹਿਗੁਰੂ ਜੀ ਦੀ ਕਿਰਪਾ ਹੈ ਤੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਹੀ ਅਸੀਂ ਗਏ ਸੀਗੇ ਗੁਰਦੁਆਰਾ ਸਾਹਿਬ। ਤੇ ਕੱਲ ਤੋਂ ਸਾਰੇ ਕੰਮ ਮੈਂ ਸੰਭਾਲਣੇ ਆ। ਕਦੀ ਕਦਾਰ ਸਰਦਾਰ ਜੀ ਵੀਡੀਓ ਦੇ ਵਿੱਚ ਵਿਖਿਆ ਕਰਨਗੇ, ਕਦੀ ਕਦਾਰ ਨਹੀਂ ਦਿਖਿਆ ਕਰਨਗੇ।
ਕੱਪੜੇ ਵੀ ਮੈਂ ਧੋਣੇ ਤੇਰੇ।
ਤੇ ਬਸ ਬਾਬਾ ਜੀ ਸਾਡੇ ਸਾਰੇ ਕੰਮਾਂ 'ਚ ਆਪਦੀ ਕਿਰਪਾ ਬਣਾਏ ਰੱਖਣ, ਸਾਡੇ ਨਾਲ ਰਹਿਣ।
ਪ੍ਰੀਤ,
ਹਾਂਜੀ,
ਕੱਪੜੇ ਵੀ ਤੁਸੀਂ
ਤੇ ਕੱਪੜੇ ਧੋਣ ਦਾ ਜਿਹੜਾ ਕੰਮ ਹੈ, ਉਹ ਆ ਦੀਦੀ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਹੈਗੀ ਹੈ, ਤੂੰ ਟੈਨਸ਼ਨ ਨਾ ਲੈ, ਚਾਹ ਪਾਣੀ ਮੈਨੂੰ ਇੱਕ ਗਲਾਸ ਪਾਈਆ ਪਿਆ ਦਿਆ ਕਰੀ।
ਹਾਂ। ਹਾਂ।
ਠੀਕ ਹੈ, ਤੇ ਚਾਹ ਕੱਪੜੇ ਮੈਂ ਧੋਇਆ ਕਰਾਂਗੀ ਤੇ ਸੁਕਾਉਣ 'ਚ ਮੈਂ ਹੈਲਪ ਛੱਤ ਤੇ ਕਰਿਆ ਕਰਾਂਗੀ ਇਹਨਾਂ ਦੀ।
ਹੂੰ।
ਠੀਕ ਹੈ, ਚੱਜ ਤਰ੍ਹਾਂ ਧੋਣੇ, ਘਚੋਲ ਮਚੋਲ ਜਿਹੇ ਨਹੀਂ ਕਰਨੇ ਕਿ ਇੱਕੋ ਵਾਰੀ 'ਚ ਸਾਰੇ ਮਸ਼ੀਨ 'ਚ ਪਾ ਤੇ ਧੁੱਪ ਗਏ।
ਹੂੰ, ਪਤਾ ਤਾਂ ਹਾਂ, ਪਤਾ ਤਾਂ ਤੈਨੂੰ ਫੇਰ। ਹਾਂ, ਤੂੰ ਆਪੇ ਧੋਣੇ, ਟੈਨਸ਼ਨ ਤੇ ਲੈਣੀ ਹੈ।
ਫ੍ਰੀ 'ਚ ਤੇ ਨਹੀਂ ਧੋਣੇ, ਤੂੰ ਪੈਸੇ ਲੈ ਕੇ ਜਾਣੇ ਆ, ਫੇਰ ਹੀ ਮੈਂ ਤੈਨੂੰ ਸੂਟ ਦਵਾਂਗੀ ਇੱਕ ਵਧੀਆ ਐ ਬਾ ਸਰਦਾਰ ਜੀ ਦੀ ਨੌਕਰੀ ਦਾ। ਤੇ ਹੁਣੇ ਬਈ ਅਸੀਂ ਘਰੇ ਡੱਬਾ ਨਹੀਂ ਲੈ ਕੇ ਆਏ, ਮੇਰੇ ਜਵਾਕ ਆਉਣ ਵਾਲੇ ਆ, ਜਵਾਕਾਂ ਨੂੰ ਵੀ ਖੁਸ਼ਖਬਰੀ ਦੇਣੀ ਹੈ।
ਇਹ ਹੁਣ ਥੋੜਾ ਪਾਉਣੀ ਹੈ।
ਹਾਂ।
ਇਹ ਤਾਂ ਸਵੇਰੇ ਪੈਣੀ ਹੈ ਕਿ ਰਾਤ ਨੂੰ।
ਹਾਂਜੀ ਯਾਰ, ਫਿਰ ਪਾਰਟੀ ਕਾਹਦੀ ਕਰਨੀ ਆਪਾਂ? ਚਾਹ ਦੀ?
ਪਾਰਟੀ ਕਰਨੀ ਹੈ।
ਹੂੰ।
ਸਵੇਰੇ ਬਈ ਆਪਾਂ ਪਟਾਕੇ ਛਟਾਕੇ ਚਲਾਵਾਂਗੇ। ਨਹੀਂ, ਰਾਤ ਨੂੰ ਚਲਾਵਾਂ, ਸਵੇਰੇ ਨਹੀਂ, ਰਾਤ ਨੂੰ ਹੀ ਚਲਾਵਾਂਗੇ।
ਹਾਂ, ਥੋੜਾ ਚਲਾਉਣੇ ਆ। ਬਾਬਿਆਂ ਦੇ ਦਿਨ ਚੱਲਦੇ ਪਏ ਨੇ।
ਸੱਚ ਹਾਂ ਬਈ, ਸ਼ਹੀਦੀ ਦਿਨ ਚੱਲਦੇ ਪਏ ਆ ਤੇ ਬਈ ਕੋਈ ਆਤਿਸ਼ਬਾਜ਼ੀ
ਹਾਂ।
ਤੇਰੀ ਆ ਗਿਆ।
ਆਪਾਂ ਕਰ ਨਹੀਂ ਸਕਦੇ, ਨਹੀਂ ਤੇ ਕਰਨੀ ਜ਼ਰੂਰ ਸੀ ਆਪਾਂ।
ਮੈਂ ਫੜ ਰਿਹਾ ਹੂੰ।
ਆਤਿਸ਼ਬਾਜ਼ੀ ਕਰਾਂਗੇ ਜਦੋਂ ਸ਼ਹੀਦੀ ਦਿਹਾੜੇ ਚਲੇ ਗਏ, ਕਿਉਂਕਿ ਰੱਬ ਪਹਿਲਾਂ ਹੈ ਬਈ।
ਨਿੱਕੀ ਵੀ ਆ ਗਈ।
ਦੀਦੀ ਚੱਕੋ ਰਹਿਮ ਨੂੰ, ਲਿਆਓ ਛੇਤੀ।
ਰੈਮੂ ਆ ਜਾਂਦਾ, ਕੋਈ ਨਹੀਂ।
ਆਪਣਾ ਮੈਂ ਲੈ ਉਹ ਮੈਂ ਕਿਮ ਚਾਹ ਨਾ ਪਾ ਜੇ।
ਬਈ ਰਹਿਮ ਪੁੱਤ ਵੀ ਆ ਗਏ।
ਨਿੱਕੀ ਚੱਪ ਚਾਹ।
ਅੱਜ ਇੰਨੀ ਕਿਰਪਾ ਬਾਬੇ ਦੀ ਹੋਈ ਕਿ 10 ਦਿਨਾਂ ਬਾਅਦ ਜਵਾਕ ਸਕੂਲ ਗਏ ਨੇ, ਬਾਬੇ ਨੇ ਠੀਕ ਕਰਤਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਭਰੋਸਾ ਸਾਨੂੰ ਵਾਹਿਗੁਰੂ ਤੇ ਹੀ ਹੈ ਤੇ ਜੋ ਕਰ ਰਹੇ ਨਾ ਸਾਡੇ ਨਾਲ, ਜੋ ਵੀ ਕੁਝ ਹੋ ਰਿਹਾ ਸਾਡੇ ਵਾਹਿਗੁਰੂ ਜੀ ਹੀ ਕਰ ਰਹੇ ਨੇ। ਸਾਡੇ ਤੇ ਇੰਨੀ ਹਿੰਮਤ ਜਾਂ ਇੰਨੀ ਮਜਾਲ ਹੀ ਨਹੀਂ ਹੈ ਕਿ ਅਸੀਂ ਆਪਦੇ ਸਿਰ ਸਪੇਰ ਕੁਝ ਕਰ ਸਕੀਏ। ਤੇ ਅੱਜ ਬੱਚੇ ਤਿੰਨੇ ਗਏ, ਖੁਸ਼ ਹੋ ਕੇ ਗਏ ਨਾ ਕਿ ਅੱਜ ਮਜ਼ਾ ਹੀ ਆ ਗਿਆ। ਅੱਜ ਦਿਨ ਜੋ ਚੜਾਇਆ ਰੱਬ ਨੇ, ਬੜਾ ਹੀ ਸੋਹਣਾ ਚੜਾਇਆ। ਏਕਮ, ਤੈਨੂੰ ਗੁੱਡ ਨਿਊਜ਼, ਗੁੱਡ ਨਿਊਜ਼।
ਨਾ ਵੀ ਮੈਂ ਘਰੇ ਖਲਾਰਾ ਨਾ ਲੈਣਾ ਨਾ।
ਤੇਰੇ ਡੈਡੀ ਨੂੰ ਪੁੱਛ। ਸਰਦਾਰ ਜੀ, ਗੁੱਡ ਨਿਊਜ਼।
ਚਲੋ।
ਨੋਨੇ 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 ਸੋਨੇ, ਪੁੱਛ ਤੇਰੇ ਡੈਡੀ ਨੂੰ ਗੁੱਡ ਨਿਊਜ਼, ਤੇਰੇ ਡੈਡੀ ਦੇਣਗੇ।
ਕੀ ਗੁੱਡ ਨਿਊਜ਼? ਡੈਡੀ, ਕੀ ਗੁੱਡ ਨਿਊਜ਼?
ਨੋਦੀਏ, ਆ ਜਾ, ਮੈਂ ਤੈਨੂੰ ਗੁੱਡ ਨਿਊਜ਼ ਦਵਾਵਾਂ। ਪਾਪਾ ਆ ਜਾ, ਮੈਂ ਪਾਪਾ ਕੋਲੋਂ ਗੁੱਡ ਨਿਊਜ਼ ਦਵਾਵਾਂ ਤੁਹਾਨੂੰ। ਚੱਲ ਪਹਿਲੇ ਡੈਡੀ ਕੋਲੋਂ ਗੁੱਡ ਨਿਊਜ਼ ਤੇ ਲੈ ਲਾ।
ਕੀ?
ਲੈ ਕੇ ਨਹੀਂ ਆਏ।
ਨੌਕਰੀ ਮਿਲ ਗਈ ਆਪਾਂ ਨੂੰ।
ਉਹ ਲਾਈਆਂ ਬਾਬਾ।
ਪੁੱਛ ਤੇ ਲੋ ਕਿਹੜੀ ਵਾਲੀ?
ਕਿਹੜੀ ਵਾਲੀ? ਕਿਹੜੀ ਵਾਲੀ?
ਬਿਜਲੀ ਵਾਲੀ।
ਲਾਈਟ ਵਾਲੀ। ਹੁਣ ਤੁਸੀਂ ਸਾਰਿਆਂ ਨੂੰ ਕਹਿਣਾ ਮੇਰੇ ਡੈਡੀ ਨਾ ਇਲੈਕਟ੍ਰੀਸ਼ੀਅਨ ਹੈ।
ਮੰਮਾ, ਮੰਮਾ, ਮੇਰੇ ਵਾਲੇ ਲਾਇਓ।
ਹਾਂਜੀ,
ਉਹ ਆਪਾਂ ਹੈੱਡਫੋਨ ਨਾਲ ਗਏ।
ਤੁਸੀਂ ਕੀ ਕਹਿ ਰਹੇ ਹੋ ਨੇਮੋ? ਉਹ ਵਾਲੇ ਨਹੀਂ ਪੁੱਤ, ਉਹ ਨਹੀਂ ਲਿਆਂਦੇ ਯਾਰ ਉਹਨੇ।
ਕਮਲੇ ਨੇ ਹੈੱਡਫੋਨ ਲੈ ਜਾਂਦੇ, ਮੈਂ ਕਿਹਾ ਉਹ ਨਹੀਂ ਲੈਣੇ।
ਆ ਤੁਹਾਡੇ ਵਾਸਤੇ ਕੁਝ ਇੱਕ ਮੋਹ ਫੜੀ, ਉਧਰੋਂ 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 ਉਧਰੋਂ।
ਮੈਂ ਤਾਂ ਆਟੋ ਪਤਾ ਕਰਾਂਗੇ, ਜੇ ਮਿਲ ਗਏ ਨਾ ਅਸੀਂ ਚੱਲੇ ਲਈ ਜਾਵਾਂਗੇ।
ਬਈ ਉਹ ਜਿਹੜੇ ਕੰਨ ਖਿੱਚਣ ਵਾਲੇ ਹੈੱਡਫੋਨ ਨਹੀਂ ਚੱਲੇ ਅੱਜ ਕੱਲ ਟ੍ਰੈਂਡਿੰਗ 'ਚ, ਬੱਚੇ ਉਹ ਮੰਗਦੇ ਪਏ ਆ, ਬਟ ਉਹਨਾਂ ਦਾ ਰੇਟ ਨਾ ਪਤਾ ਮੈਂ ਤੁਹਾਨੂੰ ਦੱਸਾਂ, 300 ਰੁਪਏ ਦਾ ਸਾਡੇ ਇੱਥੇ ਮਿਲਦਾ ਪਿਆ ਤੇ ਤਿੰਨ ਜਵਾਕ ਹੈ ਤੇ 300 ਦੇ ਹਿਸਾਬ ਨਾਲ।
ਮੈਂ ਚੀਜ਼ ਲੈ ਕੇ ਆਈ ਆ।
900 ਰੁਪਏ ਦੇ ਆਣਗੇ ਤਿੰਨ, ਹੈ ਨਾ? ਤੇ ਇਸੇ ਕਰਕੇ ਅਸੀਂ ਲਿਆਉਣਾ ਜ਼ਰੂਰੀ ਨਹੀਂ ਸਮਝਿਆ ਯਾਰ।
ਮੈਨੂੰ ਤੁਹਾਨੂੰ ਨਹੀਂ ਵਾਲੇ, ਤੁਹਾਨੂੰ ਚਾਹੀਦੇ ਆ।
ਤੇ ਉਹਦੇ ਕੋਲ ਹੁਣ ਆਏ ਨਹੀਂ, ਉਹਦੇ ਕੋਲ ਨਹੀਂ ਆ, ਹੁਣ ਆਪਾਂ ਕਿਤੋਂ ਹੋਰੋਂ ਲੈ ਕੇ ਆਵਾਂਗੇ ਜਿੱਥੇ ਘੱਟ ਰੇਟ ਤੇ ਮਿਲਣ।
ਤੂੰ ਕੋਈ ਖਾਣ ਲਿਆਂਦਾ ਜੇ?
ਤੇ ਮੇਰੇ ਪੁੱਤ ਵਾਸਤੇ ਵੀ ਮੈਂ ਗਲਵਸ।
ਮੈਂ ਰੋਟੀ ਨਹੀਂ ਖਾ ਗਿਆ, ਮੈਂ ਰੋਟੀ ਨਹੀਂ ਖਾ ਗਿਆ, ਸਿੱਧੀ ਗੱਲ। ਮੈਨੂੰ ਆਲੂ ਦਿੱਤੇ, ਮੈਂ ਨਹੀਂ ਖਾਏ।
ਹਾਏ,
ਕੀ
ਮੇਰੇ ਆਲੂ ਥੋੜੇ ਲੈ, ਅੱਧੇ ਲੈ। ਮੰਮਾ, ਮੈਨੂੰ ਦੋ ਰੋਟੀ ਕੱਟ ਪੈਂਦੀ, ਮੈਂ ਇੱਕ ਪੂਰੀ ਖਾ ਲਈ।
ਚਲ ਇੱਕ ਖਾਇਆ ਹੈ ਨਾ ਮੇਰਾ ਪੁੱਤ। ਨਹੀਂ, ਗਲਵਸ ਦਿਖਾਣਾ, ਗਲਵਸ, ਗਲਵਸ ਦਿਖਾਓ,
ਮੈਂ ਤਾਂ ਖਾ ਗਈ, ਮਾਮਾ ਨੇ ਪੰਜ ਲੈ ਆਏ।
ਮੰਮੀ, ਮੈਂ ਆਲੂ ਵੀ ਅੱਧੇ ਖਾ ਲਏ।
ਗਲਵਸ, ਗਲਵਸ, ਗਲਵਸ। ਹਾਂ, ਇਹ ਮੇਰੇ ਪੁੱਤ ਦੇ ਗਲਵਸ ਹੱਥ ਤੇ ਪਾਣੇ ਆ।
ਉਹ ਡੱਬੀਆਂ ਕਿੱਧਰ ਗਈਆਂ ਹੈ?
ਹੁਣ ਇੱਕ ਪਾਲੀ ਖਾ ਦੇ ਮੈਨੂੰ। ਹਾਂਜੀ, ਆ ਤੂੰ ਨਹੀਂ ਖਾ ਕੇ ਆਈ?
ਮੈਂ ਨਹੀਂ ਖਾ ਖੋ ਕੇ, ਸਿੱਧੀ ਗੱਲ।
ਤੇ ਹੋਰ ਕੀ ਦਵਾਂ ਤੁਹਾਨੂੰ? ਦਵਾਂ? ਚਲੋ ਪਹਿਲੇ ਕੱਪੜੇ ਚੇਂਜ ਕਰ ਲਓ, ਫੇਰ ਦਿੰਨੇ ਮੈਂ ਤੁਹਾਨੂੰ ਕੁਛ, ਠੀਕ ਹੈ?
ਕੀ? ਮੈਨੂੰ ਵਾਸ਼ਰੂਮ ਬੜਾ ਜ਼ੋਰ ਆਇਆ।
ਆ ਲਓ ਫੜੋ।
ਹਾਂ, ਡੈਡੀ ਨੇ ਪਹਿਲੇ ਵੜਨਾ ਸ਼ੁਰੂ ਕਰਤਾ। ਮੈਂ ਕਹਿ ਰਹੀ ਕੱਪੜੇ ਚੇਂਜ ਕਰੋ।
ਸਾਰਿਆਂ ਦੇ ਨੇ ਸ਼ਹਿਰ ਨੂੰ। ਪਹਿਲਾਂ ਕੱਪੜੇ ਬਦਲੋ, ਕੱਪੜੇ ਬਦਲ ਲਓ ਪਹਿਲਾਂ।
ਪੜ੍ਹ ਇਹਨੂੰ, ਪੜ੍ਹ ਇਹਨੂੰ, ਜਿਹੜਾ ਤੂੰ ਕਹਿੰਦੀ ਹੁੰਨੀ ਆ।
ਪਾਪਾ ਤੁਹਾਡੇ ਨਾਲ ਲਾਣਾ।
ਚੱਲ ਬਾਹਰ ਆ ਜਾਓ ਫਿਰ, ਲਾਈਏ ਬਾਹਰ ਆ ਜਾਓ।
ਲਾਵ ਚਾਕਲੇਟ, ਲਾਵਾ ਚਾਕਲੇਟ ਕਰਦੀ ਰਹਿੰਦੀ ਨਾ, ਹੁਣ ਉਹ ਮਿਲ ਗਈ।
ਚੋਕੋ ਲਾਵਾ।
ਹੁਣ ਤਿੰਨੇ ਜਣੇ ਸ਼ੇਅਰ ਕਰ ਲਓ। ਚਲੋ ਵੀ ਬੱਚੇ ਵੀ ਇੰਨੇ ਕੁ ਨਾਲ ਖੁਸ਼ ਹੋ ਗਏ ਨੇ।
ਏਕਮ ਆ ਦਵਾਈ ਅੰਦਰ 800 ਰੁਪਏ ਦੀ ਆਈ ਆ।
ਤੇ ਬਸ ਆਪਾਂ ਤੁਹਾਨੂੰ ਵੀ ਇਹ ਗੱਲ ਕਹਿੰਦੇ ਆ, ਰੱਬ ਤੇ ਜਿੰਨਾ ਤੁਸੀਂ ਭਰੋਸਾ ਕਰ ਲੋਗੇ ਨਾ, ਤੁਸੀਂ ਕਾਮਯਾਬ ਹੋ ਜਾਓਗੇ। ਰੱਬ ਤੋਂ ਨਾ ਡੋਲੋ, ਦੇਰ ਆਏ ਦਰੁਸਤ ਆਏ, ਰੱਬ ਸੁਣਦਾ ਜ਼ਰੂਰ ਹੈ।
ਆ ਲੈ ਫੜ ਇੱਧਰ ਆ ਫਰੂਟੀ
ਆਵੇ
ਮੈਂ ਪਹਿਲਾਂ
ਪੀਣੀ
ਮੈਂ ਟਿਫਿਨ ਨਹੀਂ ਖਾ ਕੇ ਆਈ, ਲੰਚ ਫਿਨਿਸ਼ ਹੀ ਨਹੀਂ ਕੀਤਾ, ਮਤਲਬ ਖਾਧਾ ਹੀ ਨਹੀਂ ਤੂੰ।
ਆਪਦਾ ਫੋਨ ਲਾਇਆ।
ਹਾਏ ਬੱਚੇ ਟਿਫਿਨ, ਏਕਮ ਨਹੀਂ ਲੰਚ ਕਰਕੇ ਆਈ, ਦੂਜੇ ਸਾਰੇ ਹੈ ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ।
ਆਵੇ ਤੁਹਾਡੀ ਵੀ ਲਿਆਂਦੀ ਦਵਾਈ।
ਦਾਈਆਂ ਵੀ ਪੀਣੀਆਂ ਆ ਆਪਾਂ ਸੋਹਣੀਏ।
ਇਹ ਤਾਂ ਇਹ ਦੀਦੀ ਦਾ ਦਵਾਈ।
ਹਾਂਜੀ, ਹੁਣ ਆਪਾਂ ਚੇਂਜ ਕਰ ਲਈਏ ਸ਼ੂਜ਼। ਚਲੋ ਫਿਰ ਮੇਰੇ ਬੱਚੇ ਆ ਜਾਓ, ਮੇਰਾ ਬੱਚਾ, ਮੇਰੀ ਪਿਆਰੀ ਜੀ ਨੰਨੀ ਜੀ, ਆ ਜਾਓ।
ਮੰਮੀ, ਤੁਸੀਂ ਗਾਓ।
ਇਹ ਗਲਵਸ ਆਪਾਂ ਪਾਵਾਂਗੇ, ਪਹਿਲੇ ਸ਼ੂਜ਼ ਪਾ ਲਈਏ, ਆ ਜਾਓ। ਫਿਰ ਆਪਾਂ ਚਾਹ ਪੀਏ, ਦੁੱਧ ਪੀਏ।
ਚਲਾ ਯਾਰ, ਚਾਹ ਪੀ ਲਾ ਪਹਿਲਾਂ ਯਾਰ।
ਚਲੋ ਆ ਜਾਓ, ਆ ਜਾਓ।
ਇੱਕ ਬੈਗ ਚੁੱਕੋ।
ਨੈਮੋ ਵਿਖਾਈ, ਟਿਫਿਨ ਫਿਨਿਸ਼ ਕਰਕੇ ਆਏ ਹੋ?
ਯਾਰ ਤੈਨੂੰ
ਦਿਖਾਓ। ਆਏ ਨੀ, ਮੇਰਾ ਪੁੱਤ ਬੜਾ ਸਿਆਣਾ ਹੈ ਨੇਮ, ਕਿੱਡਾ ਸੋਹਣਾ ਈ। ਵੀਰੂ, ਤੁਸੀਂ ਫਿਨਿਸ਼ ਕਰਕੇ ਆਏ ਹੋ ਟਿਫਿਨ?
ਆ ਬੋਤਲਾਂ ਕੱਢ ਲਈ ਬਈ ਨਾ ਵਿੱਚੋਂ ਪਾਣੀ ਵਾਲੀਆਂ।
ਨਹੀਂ ਕਰਕੇ ਆਇਆ।
ਵੀਰੂ?
ਮੰਮੀ, ਆ ਦੇਖੋ। ਧੰਨਵਾਦ।
ਹਾਂ ਬਈ, ਮੇਰੇ ਬੱਚੇ ਐਵੇਂ ਨਹੀਂ ਕਰਦੇ।
ਮਮਾ ਵੀ ਕਰਕੇ ਨਹੀਂ ਆਇਆ।
ਹਾਏ, ਵੀਰ ਨੀ ਨਾ ਫਿਨਿਸ਼ ਕਰਕੇ ਆਇਆ, ਬੜੇ ਗੰਦਾ ਈ।
ਮੈਂ ਖਾ ਤਾਂ ਲਿੱਤੀ ਇੱਕ।
ਵਨ ਖਾ ਕੇ ਆਇਓ, ਮੈਂ ਤੂੰ ਪਰਾਂਠੇ ਦਿੱਤੇ ਜੀ।
ਕਿੰਨੀਆਂ ਮਿਲੀਆਂ ਪੀਣ ਵਾਲੀਆਂ?
ਇੱਕ ਹੀ ਆ।
ਚੱਲ ਕੋਈ ਨਹੀਂ, ਮੈਂ ਹੁਣ ਕਰਦੀ ਆਂ। ਨੈਮੋ, ਇੱਧਰ ਪੇਚ ਕਰਨਾ ਆਈ। ਹਾਏ, ਨਹੀਂ ਨਹੀਂ, ਤੁਸੀਂ ਲੈ ਲਓ, ਤੁਸੀਂ ਲੈ ਲਓ ਬਈ, ਲਓ ਲਓ ਲਓ, ਫੜੋ, ਤੁਸੀਂ ਲੈ ਲਓ। ਬਾਈ, ਇਹ ਡੱਬੇ ਦੇ ਵਿੱਚੋਂ ਦੋ ਪੈਕਿੰਗ ਨਿਕਲੀਆਂ ਇਸ ਡੱਬੇ ਦੇ ਵਿੱਚੋਂ।
ਉਹਦਾ ਪਤਾ ਲੱਗਦਾ ਹੁੰਦਾ ਹੈ।
ਇੱਕ ਏਕਮ ਨੇ ਲੈ ਲਈ ਹੈ ਤੇ ਇੱਕ ਵੀਰ ਰਹਿਮ ਨੇ।
ਮੈਂ ਤੈਨੂੰ ਦੋ ਲਿਆ ਦੇਣਾ ਵੱਡਾ ਡੱਬਾ। ਤੈਨੂੰ ਕੱਲੀ ਦੋ, ਤੈਨੂੰ ਕੱਲੀ ਨੂੰ ਦੋ ਦੇ ਦੇਣਾ, ਲਿਆ ਕੇ ਬਸ।
ਹੁਣ ਵੀਰ ਰਹਿ ਗਿਆ ਪੁੱਤ।
ਆ ਲੈ ਯਾਰ, ਦੋ ਲੈ ਲਈ ਤੂੰ। ਆ ਡੱਬੇ ਫੋਟੋ ਖਿੱਚ ਲਾ ਯਾਰ, ਇਹ ਦੋ ਕੱਲੇ ਲੈ ਲਈ।
ਲੈ ਇੱਥੋਂ ਵੇਖ ਲੈਨੇ, ਇੱਥੋਂ ਵੇਖ ਲੈਨੇ, ਮਮਦੋਟ ਮਿਲ ਜੇ।
ਹਾਂ, ਹਮ ਦੋ ਲਿਆ ਦੇਣੇ ਤੈਨੂੰ।
ਠੀਕ ਹੈ, ਲਿਆ ਦੇਣੇ ਮੇਰੇ ਪੁੱਤ ਨੂੰ ਦੋ ਡੱਬੇ ਇਕੱਠੇ ਹੀ।
ਤੈਨੂੰ ਮੈਂ ਦੋ ਵਾਰ ਇਕੱਠੇ ਨੇ ਜਾਂ ਤੈਨੂੰ ਮੈਂ ਦੂਜੀ ਲਿਆ ਨਾ। ਕੀ ਉਹ ਲੈਂਦੇ ਨੇ ਚਾਹ ਨਾਲ ਦੀ ਪੇਸ਼ੀ ਤੇ ਨਾ ਹੈ? ਹਾਂ, ਮੈਂ ਤੈਨੂੰ ਚਾਹ ਵਾਲੀ ਪੇਸਟੀ ਲਿਆ ਕੇ, ਮੈਂ ਤੈਨੂੰ ਚਾਹ ਵਾਲੀ ਪੇਸਟੀ ਲਿਆ ਕੇ ਦੂੰਗਾ, ਚੁੱਪ ਕਰ ਜਾ ਬਸ।
ਐ ਹੱਸਿਆ ਗੰਦਾ ਜਿਹਾ। ਪੇਸਟੀ ਖਾਣੀ ਚਾਕਲੇਟ ਵਾਲੀ? ਚੱਲ ਠੀਕ ਹੈ, ਗੱਲ ਤੇ ਉੱਥੇ ਹੀ ਹੈ ਯਾਰ, ਹੈ ਨਾ ਬਈ?
ਉਹ ਵਧੀਆ ਸਗੋਂ।
ਨਾ ਮੂੰਹ ਖੋਲੋ, ਰਹਿਮ ਨੇ ਨਹੀਂ ਦੇਣੀ।
ਤੈਨੂੰ ਪੇਸਟੀ ਲਿਆ ਦੇਣਾ, ਮੈਂ ਚੱਲੇ ਮੈਂ ਦੋ ਟੱਸੀਆਂ ਵੇਖ।
ਲਿਆ ਦੇਣੇ, ਲਿਆ ਦੇਣੇ।
ਭੋਰਾ ਕੋ ਖਾ ਦੇ ਇੱਕ, ਮੈਨੂੰ ਕਿਵੇਂ ਦਾ ਹੈਗਾ।
ਇਹ ਕੰਮ ਟੇਸਟ ਕਰਵਾ ਦੋ। ਸਿਆਪਾ ਹੀ ਪਾਤਾ ਅਸੀਂ ਤੇ ਕੋਈ ਨਾ ਕੋਈ ਚੀਜ਼ ਦਾ ਚੀਜ਼ ਲਿਆ ਕੇ ਸਿਆਪਾ ਪਾ ਦਿੰਨੇ, ਹੈ ਨਾ?
ਨਹੀਂ ਓਏ, ਜੰਮ ਗਈ ਓਏ ਸੱਚੀ।
ਹੁਣ ਆਹ ਕੀ ਲਈ ਫਿਰਦੀ ਆ ਭੈਣੇ?
ਵੀਰ ਯਾਰ, ਮੇਰੀ ਗੱਲ ਸੁਣ।
ਇਹ ਹਮਨੇ ਬਣਾਇਆ ਹੈ ਟੌਪ।
ਖੜੀ ਐ ਮਿਠਾਈ ਦੀ ਦੁਕਾਨ ਦੇ ਬਾਹਰ, ਕਿਉਂਕਿ ਅੱਜ ਦਾ ਦਿਨ ਸਾਡੇ ਵਾਸਤੇ ਬੇਹੱਦ ਖੁਸ਼ੀਆਂ ਵਾਲਾ ਵਾਹਿਗੁਰੂ ਜੀ ਨੇ ਬਣਾਇਆ ਹੈ ਤੇ ਮਿਠਾਈ ਲੈਣ ਆਏ ਹੈ। ਸਭ ਤੋਂ ਪਹਿਲਾਂ ਗੁਰੂ ਘਰ ਮੱਥਾ ਟੇਕਾਂਗੇ, ਉਹਦੇ ਬਾਅਦ ਅਸੀਂ ਜਾਵਾਂਗੇ ਆਪਣੀ ਭੂਆ ਜੀ ਦੇ ਘਰੇ। ਤੇ ਖੁਸ਼ੀ ਮੈਂ ਦੱਸਦੀ ਹਾਂ ਤੁਹਾਨੂੰ ਕਿ ਮੇਰੇ ਸਰਦਾਰ ਜੀ ਨੂੰ ਜੌਬ ਮਿਲ ਗਈ ਹੈ ਤੇ ਉਸ ਖੁਸ਼ੀ 'ਚ, ਆਏ ਰੱਬ ਮੇਰਿਆ, ਧਿਆਨ ਸੇ, ਉਸ ਖੁਸ਼ੀ 'ਚ ਮਿਠਾਈ ਦਾ ਡੱਬਾ ਗੁਰੂ ਘਰੇ ਜਾਏਗਾ, ਨਾਲੇ ਭੂਆ ਜੀ ਦੇ ਘਰੇ ਚੱਲੇ ਹਾਂ ਤੇ ਸਾਡੀ ਖੁਸ਼ੀ 'ਚ ਤੁਸੀਂ ਜ਼ਰੂਰ ਜ਼ਰੂਰ ਸ਼ਾਮਿਲ ਹੋਣਾ ਜੀ। ਬੇਕਰੀ ਸ਼ਾਪ ਤੇ
ਉਹ ਸਾਹਮਣੇ
ਚਾਰ ਰੀਅਲ।
ਤੇ ਬੱਚਿਆਂ ਵਾਸਤੇ ਲੈਣ ਲੱਗੇ ਆ ਪੇਸਟਰੀ।
ਸਾਰੀਆਂ ਇੱਕੋ ਨਾਲ ਦੀ ਫਰੂਟੀਆਂ ਨਿਕਲੀਆਂ ਬਸ। ਤੇ ਦੋ ਮੈਂਗੋ ਤੇ ਇੱਕ ਚਾਕਲੇਟ।
ਕਿਹੜੀ ਲੈਣੀ ਲੈ ਦੱਸ।
ਕੀ ਪੇਸਟਰੀ?
ਇਹ ਪੇਜ।
ਪੈਟੀ। ਕੇ ਹੁਣ ਘਰੇ ਤੇ ਟਾਈਮ ਹੋ ਰਿਹਾ ਹੈ ਸ਼ਾਮ ਦੇ 6:30 ਵਜੇ ਦਾ।
ਮੈਂ ਨਹੀਂ ਦੇਣੀ ਚੀਜ਼, ਰਹਿਣ ਦੋ, ਦਫਾ ਕਰੋ।
ਨਹੀਂ ਪਾਪਾ, ਮੈਨੂੰ ਪਾਣੀ ਪਾਪਾ ਦੇਣੀ ਹੈ।
ਦਫਾ ਕਰੋ।
ਓਏ ਪਾਪਾ ਲੈ ਆਏ, ਪਾਪਾ ਲੈ ਆਏ।
ਹਾਂ,
ਪਾਪੇ ਪਾਪੇ।
ਕੀ ਕੀ?
ਨਹੀਂ, ਡੈਡੀ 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 ਡੈਡੀ, ਨਹੀਂ ਯਾਰ, ਖੜ ਜਾ।
ਠੀਕ ਹੈ, ਖੁਸ਼ ਹੋ?
ਕੇਕ ਬਣਾਉਣ ਤੋਂ ਬਗੈਰ ਕੁਝ ਖਾਣ ਹੀ ਨਹੀਂ ਦਿੰਦੀ।
ਪੁੱਤ, ਅਸੀਂ ਕੇਕ ਪਤਾ ਕਿਉਂ ਨਹੀਂ ਲਿਆਏ? ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਆ ਨਾ, ਤੇ ਐਵੇਂ ਕੇਕ ਕੱਟਦਾ ਚੰਗੇ ਨਹੀਂ ਲੱਗਦੇ ਆਪਾਂ, ਹੈਨਾ? ਜੇ ਰੱਬ ਨੇ ਸਾਡੀ ਇੰਨੀ ਸੁਣੀ ਹੈ ਤੇ ਫਿਰ ਆਪਾਂ ਕੇਕ ਖਾਏ ਬਿਨਾਂ ਨਹੀਂ ਰਹਿ ਸਕਦੇ, ਬਿਨਾਂ ਕੱਟੇ। ਹਾਂ, ਹੋਰ ਤੁਹਾਡੇ ਵਾਸਤੇ ਚੀਜ਼ੀਆਂ ਲੈ ਕੇ ਆਏ ਹਾਂ।
ਆ ਫੜੋ। ਇਹ ਕਮਰ ਕਿਉਂ ਖਲਾਰੇ ਪਾਈ ਜਾਣਾ ਵੀ ਹੈ?
ਸੌਰੀ ਪਾਪਾ, ਸੌਰੀ, ਮੈਂ ਚੱਲਾਂ ਵਾਪਸ।
ਖਾਓ ਹੁਣ ਤੁਸੀਂ, ਮਜ਼ੇ ਕਰੋ। ਛੋਟੀਏ ਜੀਏ, ਮੇਰੀ ਨੰਨੀਏ ਜੀ, ਬੇਟੀਏ, ਖਾ ਲਓ
ਆ ਮੇਰਾ ਇਹ ਚਮਚ।
ਬਈ, ਲਾਈ ਨਾ ਕਰੋ ਤੇ ਆਰਾਮ ਨਾਲ ਖਾ ਲਓ, ਠੀਕ ਹੈ?
ਓ ਰਹਿਮ
ਹਾਏ
ਰੱਖ ਦੇ ਬਸ, ਰੱਖ ਦੋ, ਕੁਛ ਨਹੀਂ ਹੈਗਾ ਹੋਰ, ਬਸ ਤੂੰ ਸਹਿ ਦੇ ਪੁੱਤੂ।
ਮਾਮਲੇ ਬਹੁਤ। ਬਸ ਚੋਕੋ ਬਾਈਟ ਦਾ ਡੱਬਾ ਅਸੀਂ ਲੈ ਕੇ ਆਏ ਸੀ, ਨਾਲੇ ਪੇਸਟਰੀ ਲੈ ਕੇ ਆਏ ਸੀ, ਠੀਕ ਹੈ ਨਾ ਬਈ?
ਆ ਫੜੋ, ਆ ਰੱਖ ਲੋ, ਸਵੇਰੇ ਖਾ ਲਿਆ ਜੀ, ਚੰਗਾ?
ਤੁਸੀਂ ਖੁਸ਼ ਤੇ ਅਸੀਂ ਖੁਸ਼।
ਹਾਂ, ਸਕੂਲੇ ਲੈ ਜਾ।
ਹਾਂ, ਖਾ ਲਓ, ਖਾ ਲਓ, ਖਾ ਲਓ।
ਆ ਸੇ ਸਕੂਲੇ ਲੈ ਜਾ ਜੀ, ਠੀਕ ਹੈ?
ਲੋ ਜੀ, ਬਾਬਾ ਜੀ ਨੇ ਸਾਡੀ ਇੰਨੀ ਸੁਣੀ ਹੈ ਨਾ, ਇੰਨੀ ਜ਼ਿਆਦਾ ਸੁਣੀ ਨਾ ਕਿ ਸਾਡੇ ਲਈ ਬਹੁਤ ਵੱਡੀ ਖੁਸ਼ੀ ਵਾਲਾ ਦਿਨ ਹੈ ਅੱਜ। ਬਟ ਅਸੀਂ ਇਸ ਖੁਸ਼ੀ ਨੂੰ ਇੱਥੇ ਤਿੱਕਰ ਹੀ ਬਣਾਵਾਂਗੇ, ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਤੇ ਨਾ ਅਸੀਂ ਪਟਾਕੇ ਫੋੜ ਸਕਦੇ ਹਾਂ ਤੇ ਨਾ ਅਸੀਂ ਕੇਕ, ਨਾ ਕੋਈ ਹੋਰ ਪਾਰਟੀ ਸ਼ਾਰਟੀ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਰੱਬ ਨੇ ਸੁਣੀ ਤੇ ਰੱਬ ਦੇ ਸ਼ਹੀਦੀ ਦਿਹਾੜੇ ਨੂੰ ਧਿਆਨ 'ਚ ਰੱਖ ਕੇ ਨਾ ਇਹ ਖੁਸ਼ੀ ਇੱਥੇ ਤਿੱਕਰ ਹੀ ਰੱਬ ਨੇ ਸਾਨੂੰ ਬਣਾ ਕੇ ਦਿੱਤੀ ਨਾ, ਤੇ ਅਸੀਂ ਰੱਬ ਦਾ ਬੜਾ ਸ਼ੁਕਰਾਨਾ ਹੀ ਕਰਦੇ ਹਾਂ ਕਿ ਜੇ ਬੱਚੇ ਵੀ ਪੇਸਟੀ ਵੀ ਖਾ ਰਹੇ ਨਾ ਤੇ ਅਸੀਂ ਖੁਸ਼ ਹਾਂ ਬਈ, ਕਿਉਂਕਿ ਰੱਬ ਨੇ 3 ਸਾਲ ਬਾਅਦ ਜੇ ਉਹੀ ਨੌਕਰੀ ਮੇਰੇ ਸਰਦਾਰ ਜੀ ਨੂੰ ਵਾਪਸ ਦੇ ਦਿੱਤੀ ਹੈ ਨਾ, ਤੇ ਰੱਬ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਕਿ ਜਿੱਥੇ ਅਸੀਂ ਮੰਗਤੇ ਲੋਕਾਂ ਕੋਲ ਮੰਗਦੇ ਸੀ ਨਾ ਕਿ ਸਾਨੂੰ ਇੰਨੇ ਪੈਸੇ, ਇੰਨੇ ਉਧਾਰੇ ਦੇ ਦਿਓ, ਓਨੇ ਦੇ ਦਿਓ, ਲੇਕਿਨ ਅੱਜ ਰੱਬ ਨੇ ਸਾਨੂੰ ਰੋਟੀ 'ਚ ਪਾਇਆ ਹੈ, ਠੀਕ ਹੈ। ਤੇ ਇਹ ਦਿਨ ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ। ਤੇ ਅਸੀਂ ਤੁਹਾਨੂੰ ਵੀ ਇਹ ਗੱਲ ਕਹਿੰਦੇ ਹਾਂ ਕਿ ਰੱਬ ਦੇ ਸ਼ੁਕਰਗੁਜ਼ਾਰ ਹਰ ਵੇਲੇ ਰਿਹਾ ਕਰੋ। ਰੱਬ ਨੇ ਜਿੰਨਾ ਦਿੱਤਾ ਹੈ ਨਾ, ਬਹੁਤ ਦਿੱਤਾ ਹੈ। ਰੱਬ ਨੂੰ ਹਰ ਵੇਲੇ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਤੇ ਇਸੇ ਨਾਲ ਜੀ ਮੈਂ ਕਰ ਰਹੀ ਹਾਂ ਜੀ ਵਲੌਗ ਨੂੰ ਐਂਡ, ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੈ।
ਚਾਕਲੇਟ ਹੈ।
ਹਾਂ ਹਾਂ, ਤੁਸੀਂ ਖਾਓ ਬਈ, ਖਾਓ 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 ਸਾਰੇ ਜਣੇ। ਰੱਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਤੇ ਬਸ ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਬਾਏ।
ਨੈਮੋ ਬਾਏ। ਨਹੀਂ, ਪੇਸਟੀ ਤਾਂ ਅੱਜ ਬੀਜੀ ਹੈ।
ਮੰਮਾ, ਮੰਮਾ, ਮੈਨੂੰ ਜਰਾ ਕੋਈ ਡਾਂਗ ਰਹੀ ਆ।
ਹਾਂ, ਦਾਂਤ ਦੀ ਹੈ, ਕੋਈ ਨਹੀਂ, ਮੈਂ ਗੱਲ ਕਰਦੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਰਾਣੀ ਪਈ ਨਾ ਚੱਪਲ ਕੋਈ।